ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਦਿਨੀ ਆਪਾਂ ਗੱਲਬਾਤ ਕੀਤੀ ਸੀਗੀ AMBADKAR ਊਰਜਾ ਭਵਨ, ਜਿਹੜਾ ਕਿ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪਿੰਡ ਪੈਂਦਾ ਬਾਰਨ। ਬਾਰਨ ਤੋਂ ਜਦੋਂ ਆਪਾਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਤਿੰਨ ਮੰਜ਼ਲੀ AMBADKAR ਊਰਜਾ ਭਵਨ ਦੀ ਜਿਹੜੀ ਬਿਲਡਿੰਗ ਹੈ ਉਹ ਬਣੀ ਹੋਈ ਹੈ ਔਰ ਚੌਥੀ ਮੰਜ਼ਲ ਦਾ ਜਿਹੜਾ ਨਿਰਮਾਣ ਹੈ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ, ਕਿਉਂਕਿ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਮਹਾਰਾਣੀ ਪਰਨੀਤ ਕੌਰ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਔਰ ਉਹਨਾਂ ਨੇ AMBADKAR ਊਰਜਾ ਭਵਨ ਨੂੰ ਆਪਣੀ ਮਤਲਬ ਗ੍ਰਾਂਟ ਜਿਹੜੀ ਸੀਗੀ ਉਹਨਾਂ ਦੀ, ਉਹਨਾਂ ਦੇ ਵਿੱਚੋਂ ਮਤਲਬ ਜਿਹੜਾ ਹੈ 20 ਲੱਖ ਰੁਪਇਆ ਜਿਹੜਾ ਹੈ ਊਰਜਾ ਭਵਨ ਦੀ ਚੌਥੀ ਮੰਜ਼ਲ ਬਣਾਉਣ ਵਾਸਤੇ ਉਹਨਾਂ ਨੇ 20 ਲੱਖ ਰੁਪਈਆ ਦਿੱਤਾ ਸੀ ਔਰ ਉਸ ਦਾ ਨਿਰਮਾਣ ਕਾਰਜ ਜਿਹੜਾ ਬਿਲਕੁਲ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ, ਉਹ ਵੀ ਆਪ ਜੀ ਨੂੰ ਦਿਖਾਵਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਹੋਰ ਬਹੁਤ ਵੱਡੀ ਜਿਹੜੀ ਹੈ ਇਲਾਕਾ ਨਿਵਾਸੀਆਂ ਦੇ ਲਈ ਖੁਸ਼ਖਬਰੀ ਹੈ ਕਿ ਜਿਸ ਜਗ੍ਹਾ ਮੈਂ ਖੜਾ ਔਰ ਮੇਰੇ ਪਿੱਛੇ ਕੈਬਨ ਦੇਖ ਰਹੇ ਹੋ ਤੁਸੀਂ, ਇਹ ਉਹ ਕੈਬਨ ਹੈ ਜਿਸ ਕੈਬਨ ਦੇ ਵਿੱਚ ਬਕਾਇਦਾ ਤੌਰ ਤੇ ਡਾਕਟਰ SP Singh Oberoi, ਜਿਹੜੇ ਕਿ ਕਹਿ ਸਕਦੇ ਹਾਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ AMBADKAR ਊਰਜਾ ਭਵਨ ਦੇ ਵਿੱਚ ਇੱਕ ਲੈਬੋਰਟਰੀ ਜਿਹੜੀ ਹੈ ਉਹ ਮਨਜ਼ੂਰ ਕੀਤੀ ਹੈ ਔਰ ਇਸ ਜਗ੍ਹਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੈਬੋਰਟਰੀ ਜਿਹੜੀ ਬਣੇਗੀ ਔਰ ਜਿਸ ਦੇ ਜਿਹੜੇ ਕੈਬਨ ਹੈ, ਜੋ ਵੀ ਉਹਨਾਂ ਦੀ ਰਿਕੁਆਇਰਮੈਂਟਸ ਹੈ, ਉਸ ਨੂੰ ਹੌਲੀ ਹੌਲੀ ਪੂਰਾ ਕੀਤਾ ਜਾ ਰਿਹਾ ਹੈ। ਔਰ ਜੇ ਕੈਬਨਾਂ ਦੀ ਗੱਲ ਕਰੀਏ, ਕੈਬਨ ਦੇ ਵਿੱਚ ਮਸ਼ੀਨਾਂ ਵੀ ਲੱਗਣੀਆਂ ਜਿੱਥੇ ਟੈਸਟ ਹੋਣਗੇ ਔਰ ਇਸ ਲੈਬੋਰਟਰੀ ਦਾ ਇਸ ਇਲਾਕੇ ਦੇ 25 ਤੋਂ 30 ਪਿੰਡਾਂ ਨੂੰ ਜਿਹੜਾ ਫਾਇਦਾ ਹੋਣ ਵਾਲਾ ਹੈ। ਹੁਣ ਕਿਸ ਤਰ੍ਹਾਂ ਦਾ ਫਾਇਦਾ ਹੋਣਾ ਹੈ, ਉਸ ਨੂੰ ਡਿਟੇਲ ਵਿੱਚ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਦੋਸਤੋ, ਅੱਜ ਜੇ ਸਿਹਤ ਸਹੂਲਤਾਂ ਦੀ ਗੱਲ ਕਰੀਏ, ਹਾਲਾਂਕਿ ਸਰਕਾਰਾਂ ਬਹੁਤ ਦਾਅਵੇ ਕਰਦੀਆਂ ਨੇ, ਆਪਣੇ ਹਿਸਾਬ ਦੇ ਨਾਲ ਕੰਮ ਵੀ ਕਰ ਰਹੀਆਂ ਨੇ, ਲੇਕਿਨ ਉਸ ਦੇ ਬਾਵਜੂਦ ਕਿਤੇ ਨਾ ਕਿਤੇ ਜਿਹੜਾ ਮਤਲਬ ਮੈਡੀਕਲ ਸਹੂਲਤਾਂ ਹੈ ਉਹ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਨਜ਼ਰ ਨਹੀਂ ਆਉਂਦੀਆਂ। ਲੇਕਿਨ ਇਹ ਟੈਸਟ ਇੰਨੇ ਮਹਿੰਗੇ ਹੈ, ਟੈਸਟਾਂ ਦੀ ਮਤਲਬ ਕਹਿ ਸਕਦੇ ਹਾਂ ਕਿ ਜਿਹੜੇ ਲੈਬੋਰਟਰੀਆਂ ਦੇ ਵਿੱਚ ਹੁੰਦੇ ਆ ਕਿ ਆਮ ਬੰਦਾ ਕਈ ਵਾਰੀ ਟੈਸਟ ਕਰਾਉਣ ਤੋਂ ਹੀ ਘਬਰਾ ਜਾਂਦਾ ਹੈ ਜਦੋਂ ਉਸ ਦੀ ਫੀਸ ਸੁਣਦਾ ਹੈ ਔਰ ਉਸ ਦੇ ਜਿਹੜੇ ਪੈਸੇ ਆ ਪੁੱਛਦਾ ਹੈ ਔਰ ਉਸ ਟੈਸਟ ਨੂੰ ਕਰਵਾਉਣ ਤੋਂ ਫਿਰ ਕੰਨੀ ਕਤਰਾਉਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਦੋਸਤੋ, ਜਿਹੜਾ 100 ਰੁਪਏ ਦੇ ਵਿੱਚ ਟੈਸਟ ਆਪਾਂ ਬਾਹਰੋਂ ਕਰਾਉਂਦੇ ਆ ਔਰ ਜਦੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਸ ਲੈਬੋਰਟਰੀ ਦੇ ਆਗਾਜ਼ ਕੀਤਾ ਗਿਆ, ਇਸ ਦੀ ਸ਼ੁਰੂਆਤ ਕੀਤੀ ਗਈ, ਤਾਂ ਇਹ 100 ਰੁਪਏ ਦਾ ਟੈਸਟ ਜਿਹੜਾ ਉਹ 10 ਰੁਪਏ ਵਿੱਚ ਹੋਵੇਗਾ, ਜਿਹੜਾ 200 ਰੁਪਏ ਵਾਲਾ ਟੈਸਟ ਹੈ ਉਹ 20 ਰੁਪਏ ਵਿੱਚ ਹੋਵੇਗਾ ਔਰ ਜਿਹੜਾ 4000 ਰੁਪਏ ਤੱਕ ਦਾ ਟੈਸਟ ਹੈ ਉਹ ਮਹਿਜ਼ 400 ਰੁਪਏ ਦੇ ਵਿੱਚ ਹੋਵੇਗਾ। ਔਰ ਬਹੁਤ ਸਾਰੇ ਟੈਸਟ ਹੈ ਜਿਹੜੇ ਕਿ ਫ੍ਰੀ ਜਿਹੜੇ ਹੈ ਔਰ ਇਸ ਲੈਬੋਰਟਰੀ ਦੇ ਵਿੱਚ ਕੀਤੇ ਜਾਂਦੇ ਨੇ। ਜੇਕਰ ਆਪਾਂ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਦੀ ਗੱਲ ਕਰੀਏ ਤਾਂ ਡਾਕਟਰ ਐਸਪੀ ਸਿੰਘ ਓਬਰਾਏ ਨੇ ਪੂਰੇ ਭਾਰਤ ਦੇ ਵਿੱਚ ਕਰੀਬ ਸੈਂਕੜੇ ਦੇ ਕਰੀਬ ਜਿਹੜੀਆਂ ਲੈਬੋਰਟਰੀਆਂ ਔਰ ਇਸ ਤੋਂ ਇਲਾਵਾ ਫਿਜ਼ੀਓਥੈਰੇਪੀ, ਹੋਰ ਬਹੁਤ ਸਾਰੇ ਸੈਂਟਰ ਨੇ ਜਿਨ੍ਹਾਂ ਵਿੱਚ ਕੰਪਿਊਟਰ ਸੈਂਟਰ ਹੈ, ਸਿਲਾਈ ਕਢਾਈ ਦਾ ਸੈਂਟਰ ਹੈ, ਜਿੱਥੇ ਕਿ ਇਲਾਕੇ ਦੀਆਂ ਜਿਹੜੀਆਂ ਬੱਚੀਆਂ ਨੇ ਉਹ ਇਸ ਚੀਜ਼ ਦਾ ਫਾਇਦਾ ਲੈ ਸਕਣਗੀਆਂ। ਅਸੀਂ ਵੀ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਸਥਾ ਦੇ ਵਿੱਚ ਕੰਪਿਊਟਰ ਜਿਹੜਾ ਸੈਂਟਰ ਹੈ ਉਹ ਵੀ ਖੋਲ੍ਹਿਆ ਜਾਵੇ, ਸਿਲਾਈ ਸੈਂਟਰ ਖੋਲ੍ਹਿਆ ਜਾਵੇ, ਤਾਂ ਕਿ ਜਿਹੜੀਆਂ ਘਰ ਬੈਠੀਆਂ ਬੱਚੀਆਂ ਹੈ ਉਹ ਇਸ ਕਿੱਤੇ ਦੇ ਨਾਲ ਜੁੜ ਕੇ ਆਪਣਾ ਵਧੀਆ ਭਵਿੱਖ ਬਣਾ ਸਕਣ। ਇਸ ਤਰ੍ਹਾਂ ਦੇ ਸਾਡੇ ਮਤਲਬ ਆਉਣ ਵਾਲੇ ਦਿਨਾਂ ਵਿੱਚ ਪ੍ਰੋਗਰਾਮ ਹੈ। ਖੈਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਇਲਾਕੇ ਨੂੰ ਇਸ ਸੰਸਥਾ ਦੇ ਜ਼ਰੀਏ ਵੱਧ ਤੋਂ ਵੱਧ ਜਿਹੜੀਆਂ ਸੁਵਿਧਾਵਾਂ ਉਹ ਮਤਲਬ ਦਿੱਤੀਆਂ ਜਾਣ। ਔਰ ਹੁਣ ਇਸ ਲੈਬੋਰਟਰੀ ਦਾ ਫਾਇਦਾ ਜਿਹੜਾ ਹੈ ਉਹ ਬਹੁਤ ਹੈ। ਮੈਂ ਦੱਸ ਦਿਆਂ ਕਿ ਇੱਥੇ ਲੈਬੋਰਟਰੀ ਦੇ ਇਹ ਫਾਇਦਾ ਹੋਏਗਾ ਕਿ ਇੱਥੇ ਸਾਨੂੰ ਡਾਕਟਰਸ ਉਹਨਾਂ ਦੀ ਜ਼ਰੂਰਤ ਹੈ। ਔਰ ਜੇਕਰ ਤੁਹਾਡੀ ਨਜ਼ਰ ਵਿੱਚ ਕਿਸੇ ਬੱਚੀ ਨੇ ਕੋਈ ਮਤਲਬ ANM ਜਾਂ ਇਸ ਤੋਂ ਇਲਾਵਾ ਕੋਈ ਵੀ ਮੈਡੀਸਨ ਦੇ ਨਾਲ ਰਿਲੇਟਡ ਕੋਈ ਪੜ੍ਹਾਈ ਕੀਤੀ ਹੈ, ਕੋਈ ਕੋਰਸ ਕੀਤਾ ਹੈ, ਤੇ ਤੁਸੀਂ ਹੇਠਾਂ ਦਿੱਤੇ ਨੰਬਰ ਜਿਹੜੇ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਨੇ, ਉਹਨਾਂ ਨੰਬਰਾਂ ਨੂੰ ਤੁਸੀਂ ਬਕਾਇਦਾ ਤੌਰ ਤੇ ਡਾਇਲ ਕਰਕੇ ਪੂਰੀ ਡਿਟੇਲ ਜਿਹੜੀ ਹੈ ਇਸ ਲੈਬੋਰਟਰੀ ਦੇ ਨਾਲ ਸੰਬੰਧਿਤ ਉਹ ਲੈ ਸਕਦੇ ਹੋ, ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ 25 ਤੋਂ 30 ਪਿੰਡਾਂ ਨੂੰ ਇਸ ਜਗ੍ਹਾ ਜਦੋਂ ਟੈਸਟ ਕੀਤੇ ਜਾਣਗੇ ਔਰ ਉਹਨਾਂ ਨੂੰ ਫਾਇਦਾ ਵੀ ਹੋਏਗਾ। ਦੋਸਤੋ, ਮੈਂ ਫਿਰ ਕਹਿਣਾ ਚਾਹੁੰਦਾ ਕਿ ਸਿਹਤ ਸਹੂਲਤਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਸਰਕਾਰਾਂ ਨਹੀਂ ਕੁਝ ਕਰ ਰਹੀਆਂ, ਸਰਕਾਰਾਂ ਵੀ ਬਹੁਤ ਹੰਭਲਾ ਮਾਰ ਰਹੀਆਂ, ਲੇਕਿਨ ਉਸ ਦੇ ਬਾਵਜੂਦ ਵੀ ਅਸੀਂ ਲੋਕ ਜਿਹੜੇ ਹੈ ਉਹ ਮਹਿੰਗੇ ਟੈਸਟਾਂ ਤੋਂ ਘਬਰਾ ਜਾਂਦੇ ਆ ਔਰ ਜਿਸ ਕਰਕੇ ਅਸੀਂ ਪੂਰਾ ਇਲਾਜ ਨਹੀਂ ਕਰ ਪਾਉਂਦੇ। ਹੁਣ ਮਹਿੰਗੇ ਟੈਸਟਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਬਿਲਕੁਲ ਨਹੀਂ ਹੈ, ਕਿਉਂਕਿ AMBADKar ਊਰਜਾ ਭਵਨ ਜਿਹੜਾ ਕਿ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਤੇ ਬਣਿਆ ਹੋਇਆ ਹੈ, ਉਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੈਬੋਰਟਰੀ ਹੈ ਉਹ ਖੁੱਲਣ ਵਾਲੀ ਹੈ ਔਰ ਕੁਝ ਦੇਰ ਤੱਕ ਇਸ ਦਾ ਉਦਘਾਟਨ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਇਸ ਦਾ ਭਰਪੂਰ ਫਾਇਦਾ ਹੋਵੇਗਾ। ਮੈਂ ਹੁਣ ਤੁਹਾਨੂੰ ਪੂਰੀ ਲੈਬੋਰਟਰੀ ਜਿਹੜੀ ਹੈ ਉਹ ਦਿਖਾਉਣਾ ਚਾਹੁੰਦਾ ਜਿਸ ਦਾ ਸਟਰਕਚਰ ਬਣ ਚੁੱਕਾ ਹੈ। ਅਜੇ ਕੁਝ ਅਧੂਰਾ ਹੈ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਸਟਰਕਚਰ ਨੂੰ ਜਿਹੜਾ ਹੈ ਉਹ ਕੰਪਲੀਟ ਕੀਤਾ ਜਾਵੇ, ਤਾਂ ਕਿ ਫਿਰ ਦੁਬਾਰਾ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਨੂੰ ਇੱਥੇ ਆਉਣ ਲਈ ਬੇਨਤੀ ਕਰੀਏ ਤਾਂ ਕਿ ਇਸ ਦਾ ਉਦਘਾਟਨ ਕੀਤਾ ਜਾਵੇ। ਇੱਥੇ ਲੈਬੋਰਟਰੀ ਬਣੇਗੀ, ਟੈਸਟ ਬਣਨਗੇ ਔਰ ਬਹੁਤ ਵਧੀਆ ਉਹਨਾਂ ਨੇ ਮਤਲਬ ਜਿਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਦਿੱਤਾ ਹੈ, ਉਸੇ ਤਰ੍ਹਾਂ ਦਾ ਹੀ ਡਿਜ਼ਾਈਨ ਜਿਹੜਾ ਹੈ ਇੱਥੇ ਬਣਿਆ ਹੈ। ਔਰ ਪਾਣੀ ਵਾਸਤੇ ਲੱਗੇ ਨੇ ਬਕਾਇਦਾ ਤੌਰ ਤੇ ਸ਼ੈਂਕ ਜਿਹੜੇ ਨੇ ਔਰ ਇਲੈਕਟ੍ਰੋਨਿਕਸ ਜੋ ਜੋ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਉਹ ਸਾਰੀਆਂ ਇਹ ਪੂਰੀਆਂ ਕਰ ਰਹੇ ਹਾਂ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੈਬੋਰਟਰੀ ਜਿਹੜਾ ਉਹ ਇਲਾਕੇ ਵਾਸਤੇ ਇੱਕ ਵਰਦਾਨ ਸਿੱਧ ਹੋਵੇਗੀ, ਕਿਉਂਕਿ ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਦਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੋਣਾ ਹੈ, ਕਿਉਂਕਿ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕ ਜੋ ਜ਼ਰੂਰਤਮੰਦ ਲੋਕ ਨੇ, ਜਿਹੜੇ ਕਿ ਕਹਿ ਸਕਦੇ ਹਾਂ ਕਿ ਮਤਲਬ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ, ਟੈਸਟਾਂ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਉਹ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਸ ਦਾ ਫਾਇਦਾ 25 ਤੋਂ 30 ਪਿੰਡਾਂ ਨੂੰ ਹੋਣ ਵਾਲਾ ਹੈ। ਡਾਕਟਰ ਐਸਪੀ ਸਿੰਘ ਓਬਰਾਏ ਬਾਰੇ ਹੋਰ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹ ਸ਼ਖਸੀਅਤ ਹੈ ਜੋ ਆਪਣੀ ਕਮਾਈ ਦਾ 98% ਉਹ ਸਮਾਜ ਸੇਵਾ ਦੇ ਕੰਮਾਂ ਵਿੱਚ ਲਾਉਂਦੇ ਨੇ। ਕਿੱਡੀ ਬਖਸ਼ਿਸ਼ ਹੈ ਇਸ ਸ਼ਖਸ ਦੇ ਉੱਪਰ ਉੱਪਰ ਵਾਲੇ ਦੀ। 98% ਜਿਹੜਾ ਹੈ ਆਪਣੀ ਕਮਾਈ ਦਾ ਉਹ ਆਵਾਮ ਦੇ ਉੱਪਰ ਲਗਾਉਂਦੇ ਨੇ। ਔਰ ਬਹੁਤ ਸਾਰੇ ਅਜਿਹੇ ਤੁਸੀਂ ਕੇਸਿਸ ਦੇਖੇ ਨੇ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਲੜਕੇ ਲੜਕੀਆਂ ਫਸੇ ਹੋਏ ਨੇ ਔਰ ਕਿਸ ਤਰ੍ਹਾਂ ਆਪ ਉਹਨਾਂ ਦੇ ਕੇਸਿਸ ਲੜ ਲੜ ਕੇ, ਆਪਣੀ ਜੇਬ ਦੇ ਵਿੱਚੋਂ ਉਹਨਾਂ ਤੇ ਪੈਸੇ ਲਾ ਲਾ ਕੇ, ਉਹ ਮਤਲਬ ਕੇਸ ਜਿੱਤਣ ਤੋਂ ਬਾਅਦ ਜਿਹੜੇ ਮਦਦ ਦੀ ਗੁਹਾਰ ਲਗਾ ਰਹੇ ਨੌਜਵਾਨ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਫਸੇ ਹੋਏ, ਉਹਨਾਂ ਨੂੰ ਪਰਿਵਾਰਾਂ ਤੱਕ ਪਹੁੰਚਾਉਂਦੇ ਨੇ। ਉਹਦੇ ਵਿੱਚ ਇਹ ਨਹੀਂ ਹੈ ਕਿ ਭਾਰਤ ਦਾ ਹੀ ਕੋਈ ਹੋਵੇ, ਭਾਵੇਂ ਕਿਸੇ ਵੀ ਕੰਟਰੀ ਦਾ ਕਿਉਂ ਨਾ ਹੋਵੇ, ਡਾਕਟਰ ਐਸਪੀ ਸਿੰਘ ਓਬਰਾਏ ਆਪ ਟੈਨਸ਼ਨ ਲੈ ਕੇ, ਆਪ ਉਸ ਦੀ ਮਤਲਬ ਕਹਿ ਸਕਦੇ ਹਾਂ ਕਿ ਲੈ ਕੇ ਉਸ ਕੇਸ ਨੂੰ ਲੜ ਕੇ ਜਿੱਤ ਕੇ ਜੋ ਵੀ ਸਰਕਾਰ ਦੀਆਂ ਟਰਮਸ ਐਂਡ ਕੰਡੀਸ਼ਨ ਹੁੰਦੀਆਂ ਨੇ ਉਹਨਾਂ ਦਾ ਸਾਹਮਣਾ ਕਰਦੇ ਨੇ ਔਰ ਜਿਹੜੇ ਮਾਂ-ਬਾਪ, ਬਜ਼ੁਰਗ ਮਾਤਾ-ਪਿਤਾ ਜਿਹੜੇ ਆਪਣੇ ਬੱਚੇ ਨੂੰ ਮਤਲਬ ਵੇਖਣਾ ਚਾਹੁੰਦੇ ਨੇ, ਉਹਨਾਂ ਬੱਚਿਆਂ ਨੂੰ ਮਾਤਾ-ਪਿਤਾ ਤੱਕ ਪਹੁੰਚਾਉਂਦੇ ਨੇ। ਔਰ ਉਹਨਾਂ ਦੀਆਂ ਅਸੀਸਾਂ ਦਾ ਫਲ ਹੈ ਕਿ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਜਿਹੜੇ ਕਿ ਆਪਣੇ ਆਪ ਵਿੱਚ ਇੱਕ ਉਹਨਾਂ ਦਾ ਨਾਮ ਹੈ, ਇੱਕ ਮਕਾਮ ਹੈ ਉਹਨਾਂ ਦਾ, ਔਰ ਉਹ ਕਿੰਨੀਆਂ ਦੁਆਵਾਂ ਦੇ ਪਾਤਰ ਨੇ, ਕਿੰਨੀਆਂ ਦੁਆਵਾਂ ਦਿੱਤੀਆਂ ਜਾਂਦੀਆਂ ਨੇ ਆਵਾਮ ਵੱਲੋਂ, ਇਹ ਸਿਰਫ ਆਪਾਂ ਲੋਕ ਜਾਣਦੇ ਹਾਂ। ਸੋ ਦੋਸਤੋ, ਜਿਵੇਂ ਜਿਵੇਂ ਇਸ ਦੀ ਤਿਆਰੀ ਹੁੰਦੀ ਰਹੇਗੀ, ਹਰ ਪਲ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ, AMBADKar ਊਰਜਾ ਭਵਨ, ਬਾਰਨ ਰੋਡ, ਮਾਜਰੀ ਅਕਾਲੀਆਂ ਵਿੱਚ।